ਪਤਾ ਨਹੀਂ, ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ, ਉਦੋਂ ਪਤਾ ਲੱਗਿਆ ਜਦੋਂ ਮੈਂ ਨੀਚੇ ਡਿੱਗ ਪਈ।
PRTC ਦੀ ਗੱਡੀ ਆਉਂਦੀ ਸੀ, ਇਹ ਇੱਧਰੋਂ ਆਉਂਦੀ ਪਟਿਆਲੇ ਤੋਂ ਵਾਇਆ ਅੰਡਰਬ੍ਰਿਜ ਨੂੰ, ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ, ਉੱਧਰ ਪੁਲ ਬਣਦਾ। ਅਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿਪੂ, ਉਹ ਗੱਡੀ ਟੱਪ ਗਈ। ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ, ਤਾਂ ਜਿਹੜੀ ਓਵਰ ਸਪੀਡ ਨਾਲ ਔਰਬਿਟ ਬੱਸ ਆਈ ਇੰਡੋ ਕਨੇਡੀਅਨ, ਉਹਦੀ ਇਹਦੇ ਨਾਲ ਟੱਕਰ ਹੋ ਗਈ, ਜਿਹਦੇ ਨਾਲ ਡਰਾਈਵਰ ਸਾਹਿਬ ਦੀ ਪਸਲੀਆਂ ਟੁੱਟ ਗਈਆਂ।
ਸਰ, ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਅਤੇ ਅੰਡਰਬ੍ਰਿਜ ਹੋ ਕੇ ਆਉਂਦੇ ਹਾਂ ਅਸੀਂ ਰਾਜਪੁਰਾ। ਸਾਡੀ ਬੱਸ ਜਦੋਂ ਗਗਨ ਚੌਂਕ ਕ੍ਰੋਸ ਕਰਨ ਲੱਗੀ ਨਾ, ਅੰਬਾਲਾ ਤੋਂ ਇੰਡੋ ਕਨੇਡੀਅਨ ਬੱਸ ਆ ਰਹੀ ਸੀ ਓਵਰ ਸਪੀਡ ਨਾਲ, ਉਹਦੇ ਨਾਲ ਸਾਡੀ ਟੱਕਰ ਹੋ ਗਈ, ਇੱਕਦਮ ਅੱਗੇ ਆ ਗਈ, ਜਿਸ ਕਾਰਨ ਸਵਾਰੀਆਂ ਦੇ ਬਹੁਤ ਸੱਟਾਂ ਲੱਗੀਆਂ।
ਹਾਂ।
We are just making it sure ਕਿ ਜੋ ਆ ਦੇਖੋ ਹੁਣ ਇੱਕ 108 ਹੋਰ ਵੀ ਆਈ ਹੈ। ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ, ਉਹ ਟਾਈਮਲੀ ਮਿਲ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ ਗੋਲਡਨ ਆਵਰ ਘੰਟਾ ਹੁੰਦਾ ਹੈਗਾ।
ਮੇਰਾ ਸੰਮੀ ਦੇਵੀ ਜੀ। ਪਤਾ ਨਹੀਂ, ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ, ਉਦੋਂ ਪਤਾ ਲੱਗਿਆ ਜਦੋਂ ਮੈਂ ਨੀਚੇ ਡਿੱਗ ਪਈ। ਹਾਂਜੀ, ਕਾਫੀ ਲੱਗੀਆਂ ਨੇ, ਮੋਢੇ ਤੇ ਲੱਕ ਤੇ ਵੱਜੀ ਹੋਈ। ਸੰਮੀ ਦੇਵੀ। ਅਸੀਂ PGI ਚੱਲੇ ਸੀਗੇ।
ਨਾ।
ਸਰ, ਮੇਰਾ ਗੁਰਪ੍ਰੀਤ ਸਿੰਘ ਪਿਲਕਣੀ।
ਸਰ ਜੀ, ਕੀ ਘਟਨਾ ਵਾਪਰੀ? ਗੱਡੀ ਕਿੱਦਾਂ ਐਕਸੀਡੈਂਟ ਹੋਇਆ?
ਸਰ, ਗੱਡੀ ਸਾਡੀ ਜਿਹੜੀ PRTC ਦੀ ਗੱਡੀ ਆਉਂਦੀ ਸੀ, ਇਹ ਇੱਧਰੋਂ ਆਉਂਦੀ ਪਟਿਆਲੇ ਤੋਂ ਵਾਇਆ ਅੰਡਰਬ੍ਰਿਜ ਨੂੰ, ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ, ਉੱਧਰ ਪੁਲ ਬਣਦਾ। ਅਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿਪੂ, ਉਹ ਗੱਡੀ ਟੱਪ ਗਈ। ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ, ਤਾਂ ਜਿਹੜੀ ਓਵਰ ਸਪੀਡ ਨਾਲ ਔਰਬਿਟ ਬੱਸ ਆਈ ਇੰਡੋ ਕਨੇਡੀਅਨ, ਉਹਦੀ ਇਹਦੇ ਨਾਲ ਟੱਕਰ ਹੋ ਗਈ, ਜਿਹਦੇ ਨਾਲ ਡਰਾਈਵਰ ਸਾਹਿਬ ਦੀ ਪਸਲੀਆਂ ਟੁੱਟ ਗਈਆਂ ਜੀ ਸਾਰੀਆਂ।
ਕੀ ਨਾਂ ਡਰਾਈਵਰ ਦਾ?
ਡਰਾਈਵਰ ਦਾ ਛੱਜੂ ਸਿੰਘ ਜੀ।
ਹੂੰ।
ਛੱਜੂ ਸਿੰਘ ਦੀ ਸਾਰੀ ਪਸਲੀਆਂ ਟੁੱਟ ਗਈਆਂ।
ਹੂੰ।
ਕੰਡਕਟਰ ਸਾਹਿਬ ਦੇ ਗੁੱਝੀ ਸੱਟਾਂ, ਪੂਰੇ ਟਾਂਕੇ ਆ, ਇਹਨੂੰ ਵੀ ਦੋਹਾਂ ਨੂੰ ਰਜਿੰਦਰਾ ਹਸਪਤਾਲ 'ਚ ਰੈਫਰ ਕਰਤੇ ਆ।
ਹੂੰ।
ਸਵਾਰੀਆਂ ਦੇ ਬਹੁਤ ਜ਼ਿਆਦਾ ਸੱਟਾਂ, ਸਵਾਰੀਆਂ ਕੁਛ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ, ਕੁਛ ਰਜਿੰਦਰਾ ਕਰਤੀਆਂ, ਕੁਛ ਹੋਰ ਅੰਦਰ ਪਈਆਂ, ਉਹ ਵੀ ਰੈਫਰ ਕਰਨ ਲੱਗੇ ਜੀ।
ਹੂੰ। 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 ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜੀ ਇਹ ਪ੍ਰਾਈਵੇਟ ਬੱਸਾਂ ਚੱਲਦੀਆਂ, ਇਹਨਾਂ ਨੂੰ ਕੋਈ ਨੱਥ ਪਾਈ ਜਾਵੇ, ਪਰ ਸਰਕਾਰ ਦਾ ਹਜੇ ਕੋਈ ਵੀ ਕੋਈ ਇਹੋ ਜਿਹਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਚਾਹੀਦੀ।
ਜੀ, ਕੁਲਦੀਪ ਸਿੰਘ ਜੀ, ਚੰਡੀਗੜ੍ਹ PRTC Chandigarh depot 'ਚ ਕੰਮ ਕਰਦਾ ਜੀ ਮੈਂ।
ਕਿਹੜੀ ਗੱਡੀ 'ਤੇ ਕੰਮ ਕਰਦੇ? ਕੀ ਲੱਗੇ ਹੋਏ ਉਹਦੇ 'ਚ?
ਕੰਡਕਟਰ ਲੱਗਿਆ ਹੋਇਆ ਜੀ।
ਹਾਂ ਸਰ ਜੀ, ਕਿੱਦਾਂ ਹੋਇਆ ਐਕਸੀਡੈਂਟ ਇਹ?
ਸਰ, ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਅਤੇ ਅੰਡਰਬ੍ਰਿਜ ਹੋ ਕੇ ਆਉਂਦੇ ਹਾਂ ਅਸੀਂ ਰਾਜਪੁਰਾ। ਸਾਡੀ ਬੱਸ ਜਦੋਂ ਗਗਨ ਚੌਂਕ ਕ੍ਰੋਸ ਕਰਨ ਲੱਗੀ ਨਾ, ਅੰਬਾਲਾ ਤੋਂ ਇੰਡੋ ਕਨੇਡੀਅਨ ਬੱਸ ਆ ਰਹੀ ਸੀ ਓਵਰ ਸਪੀਡ ਨਾਲ, ਉਹਦੇ ਨਾਲ ਸਾਡੀ ਟੱਕਰ ਹੋ ਗਈ, ਇੱਕਦਮ ਅੱਗੇ ਆ ਗਈ, ਜਿਸ ਕਾਰਨ ਸਵਾਰੀਆਂ ਦੇ ਬਹੁਤ ਸੱਟਾਂ ਲੱਗੀਆਂ।
ਹੂੰ। ਹਾਂ। ਤੁਹਾਡੇ ਕਿੰਨੇ ਕੁ ਲੱਗੀਆਂ ਸੱਟਾਂ ਸਰ?
ਮੇਰੇ ਸਰ ਅੱਖ 'ਤੇ ਸੱਟ ਲੱਗੀ ਅਤੇ ਕੁਝ ਆਹ ਪਸਲੀਆਂ 'ਚ ਵੀ ਲੱਗੀਆਂ ਨੇ।
ਹੂੰ। ਉਹ ਤੁਹਾਡੇ ਡਰਾਈਵਰ ਸਾਹਿਬ?
ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟ ਗਈਆਂ ਜੀ।
ਕੀ ਨਾਂ ਉਹਨਾਂ ਦਾ?
ਜੀ, ਛੱਜੂ ਸਿੰਘ ਜੀ। ਗੁੱਝੀਆਂ ਸੱਟਾਂ ਵੀ ਲੱਗੀਆਂ ਨੇ ਜੀ, ਲੱਤ 'ਤੇ ਵੀ ਸੱਟ ਲੱਗੀ ਹੈ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਸਰ ਵੀ ਜਿਹੜੀ ਪ੍ਰਾਈਵੇਟ ਬੱਸਾਂ ਨੇ, ਇਹਦੇ ਨੱਥ ਪਾਈ ਜਾਵੇ ਜੀ। ਓਵਰ ਸਪੀਡ ਨਾਲ ਆਉਂਦੇ ਨੇ ਜੀ, ਐਕਸੀਡੈਂਟ ਹੋਣ ਲੱਗੇ ਦੇਖਦੇ ਨਹੀਂ ਹੈਗੇ।
ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ, ਕਮ ਸੇ ਕਮ 15 ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਜੀ।
ਸੱਟਾਂ ਜ਼ਿਆਦਾ ਜੀ ਲੋਕਾਂ ਨੂੰ।
ਠੀਕ।
ਸਰ, ਜਿਹੜਾ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੇ ਕੁ ਤੇ ਆਪਣੇ ਮਰੀਜ਼ ਇੱਥੇ ਆਏ ਜਾਂ ਕੀ ਇਲਾਜ ਚੱਲ ਰਿਹਾ?
ਦੇਖੋ ਜੀ, ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ, ਠੀਕ ਹੈ ਨਾ। ਸਾਡੇ ਰਾਜਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ, ਠੀਕ ਹੈ। ਸਾਡੇ ਜਿੱਦਾਂ ਹੁਣ ਸਮਾਜ ਸੇਵੀ ਸੰਸਥਾਵਾਂ ਨੇ, ਮਿਊਨਿਸਪਲ ਕਮੇਟੀ ਤੋਂ ਨੇ, ਸਾਡੇ ਕੰਪਿਊਟਰ ਆਪਰੇਟਰ ਨੇ, ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ। ਇਲਾਕੇ ਦੇ ਲੋਕੀ ਵੀ, ਈਵਨ ਸਵੀਪਰ ਵੀ, ਡਾਕਟਰ ਵੀ, ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕਹਿਣਾ, ਠੀਕ ਹੈ। ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹੈ। ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਵਾਲਾ ਉਹਦਾ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਵਾਲਾ ਰੈਫਰ ਕੀਤਾ ਜਾਏਗਾ।
ਕਿੰਨੇ ਕੁ ਆਏ ਹੈਗੇ ਨੇ?
ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ। 108 ਤੇ ਮੈਂ ਖੁਦ ਇਨ ਟੱਚ ਹਾਂ ਜੀ। We are just making it sure ਕਿ ਜੋ ਆ ਦੇਖੋ ਹੁਣ ਇੱਕ 108 ਹੋਰ ਵੀ ਆਈ ਹੈ। ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ ਗੋਲਡਨ ਆਵਰ ਘੰਟਾ ਹੁੰਦਾ ਹੈਗਾ, ਠੀਕ ਹੈ। ਲੇਕਿਨ ਮੈਨੂੰ ਮਾਣ ਹੈ ਜੀ ਸਾਡੇ, ਮੈਂ ਇਹਨਾਂ ਨੂੰ ਕੁਲਦੀਪ ਜੀ ਮਿਊਨਿਸਪਲ ਕਮੇਟੀ ਤੋਂ, ਮੈਂ ਸਵੇਰੇ 8 ਵਜੇ ਫੋਨ ਕੀਤਾ ਕਿ ਪਹੁੰਚੋ ਜੀ, ਇਹ ਵੀ ਆ ਗਏ। ਕਹਿਣ ਦਾ ਮਤਲਬ ਕਿ ਸਾਡੇ ਡਾਕਟਰਾਂ ਦੇ ਨਾਲ ਨਾਲ ਸਾਡੇ ਇਲਾਕੇ ਦੇ ਲੋਕ, ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦੀਆਂ ਨੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਸ਼ਹਿਰ ਵਾਸੀ ਨੂੰ ਇਹ ਕਹਿਣਾ ਚਾਹਾਂਗੇ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ। ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਸ ਕੈਜੁਅਲਟੀ ਆ ਸਕਦੀ ਹੈ। ਸੋ ਮੈਂ ਇਹਨਾਂ ਨੂੰ ਕਹਾਂਗਾ ਜਿੱਦਾਂ ਇਹਨਾਂ ਨੇ ਅੱਜ ਸਾਡਾ ਸਹਿਯੋਗ ਕੀਤਾ, ਉੱਦਾਂ ਸਾਡਾ ਹਮੇਸ਼ਾ ਹੀ ਸਹਿਯੋਗ ਕਰਦੇ ਰਹਿਣ ਜੀ।